ਸਤਿ ਸ਼੍ਰੀ ਅਕਾਲ, ਐਨਆਰਆਈ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਤਾਂ ਡੋਨਾਲਡ ਟਰੰਪ ਨੂੰ ਜਿੱਥੇ ਬੀਤੇ ਦਿਨ ਅਦਾਲਤ ਦੇ ਵੱਲੋਂ ਵੱਡਾ ਝਟਕਾ ਦਿੱਤਾ ਗਿਆ ਸੀ, ਉਸ ਦੇ ਟੈਰਿਫਾਂ ਨੂੰ ਜੋ ਉੱਪਰ ਰੋਕ ਲਗਾ ਦਿੱਤੀ ਗਈ ਸੀ, ਜੋ ਬਾਕੀ ਦੇਸ਼ਾਂ ਤੋਂ ਸਮਾਨ ਅਮਰੀਕਾ ਦੇ ਵਿੱਚ ਆਉਂਦਾ ਉਹਨਾਂ ਦੇ ਉੱਪਰ ਜਿਹੜਾ ਐਕਸਟਰਾ ਟੈਕਸ ਆ ਜਿਹੜਾ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਲਗਾਇਆ ਗਿਆ ਸੀ। ਖਾਸ ਤੌਰ ਤੇ ਟੈਰਿਫ ਪਿਛਲੇ ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆਇਆ ਸੀ, ਤਾਂ ਉਸ ਨੂੰ ਜਿਹੜਾ ਅਦਾਲਤ ਦੇ ਵੱਲੋਂ ਰੋਕ ਲਗਾਈ ਗਈ ਸੀ। ਪਰ ਉੱਪਰਲੀ ਅਦਾਲਤ ਦੇ ਵਿੱਚ ਹੁਣ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਅਪੀਲ ਪਾਈ ਗਈ ਆ। ਵਾਈਟ ਹਾਊਸ ਦੇ ਵੱਲੋਂ ਨਾਰਾਜ਼ਗੀ ਜਤਾਈ ਗਈ ਸੀ, ਤਾਂ ਹੁਣ ਸੰਘੀ ਢਾਂਚੇ ਦੇ ਵੱਲੋਂ ਜਿਹੜਾ ਉੱਪਰਲੀ ਅਦਾਲਤ ਦੇ ਵਿੱਚ ਅਪੀਲ ਪਾਈ ਗਈ ਹੈ, ਜਿੱਥੇ ਕਿ ਅਸਥਾਈ ਤੌਰ ਤੇ ਜਿਹੜਾ ਕੁਝ ਕੁ ਜਿਹੜੇ ਜੋ ਟੈਰਿਫ ਨੇ, ਟੈਕਸ ਨੇ, ਉਹਨਾਂ ਨੂੰ ਜਿਹੜਾ ਬਹਾਲ ਕਰ ਦਿੱਤਾ ਗਿਆ। ਹਾਲਾਂਕਿ ਇਹ ਜਿਹੜੀ ਬਹਾਲੀ ਆ ਅਸਥਾਈ ਤੌਰ ਤੇ ਕੀਤੀ ਗਈ ਹੈ। ਤਾਂ ਅਮਰੀਕੀ ਸੰਘੀ ਅਪੀਲ ਅਦਾਲਤ ਨੇ ਜਿਹੜਾ ਟਰੰਪ ਦੇ ਜਿਹੜੇ ਜ਼ਿਆਦਾਤਰ ਟੈਰਿਫਾਂ ਨੂੰ ਅਸਥਾਈ ਤੌਰ ਤੇ ਬਹਾਲ ਕਰ ਦਿੱਤਾ। ਅਦਾਲਤ ਨੇ ਡੋਨਾਲਡ ਟਰੰਪ ਪ੍ਰਸ਼ਾਸਨ ਦੇ ਐਮਰਜੈਂਸੀ ਪ੍ਰਸਤਾਵ ਨੂੰ ਜਿਹੜੀ ਮਨਜ਼ੂਰੀ ਦੇ ਦਿੱਤੀ। ਅਦਾਲਤ ਨੇ ਕਿਹਾ ਕਿ ਟੈਰਿਫਾਂ ਨੂੰ ਰੋਕਣ ਦੇ ਨਾਲ ਦੇਸ਼ ਦੀ ਰਾਸ਼ਟਰੀ ਸੁਰੱਖਿਆ ਨੂੰ ਨੁਕਸਾਨ ਹੋਵੇਗਾ। ਫੈਸਲਾ ਇੱਕ ਵਪਾਰ ਅਦਾਲਤ ਦੇ ਵੱਲੋਂ ਉਹਨਾਂ ਨੂੰ ਬਲਾਕ ਕਰਨ ਤੋਂ ਇੱਕ ਦਿਨ ਬਾਅਦ ਹੀ ਆਇਆ, ਜਾਣੀ ਕਿ ਇੱਕ ਵਪਾਰ ਅਦਾਲਤ ਦੇ ਵੱਲੋਂ ਬੀਤੇ ਦਿਨ ਫੈਸਲਾ ਸੁਣਾਇਆ ਗਿਆ ਸੀ ਕਿ ਉਸ ਡੋਨਾਲਡ ਟਰੰਪ ਦੇ ਜਿਹੜੇ ਟੈਰਿਫ ਨੇ ਉਹਨਾਂ ਦੇ ਉੱਪਰ ਰੋਕ ਲਾਈ ਗਈ ਸੀ, ਪਰ ਅੱਜ ਉੱਪਰਲੀ ਅਦਾਲਤ ਦੇ ਵੱਲੋਂ ਅਸਥਾਈ ਤੌਰ ਤੇ ਜਿਹੜੀ ਉਹ ਰੋਕ ਲਗਾਈ ਗਈ ਸੀ ਉਹ ਹਟਾ ਦਿੱਤੀ ਗਈ ਹੈ। ਤਾਂ ਹੁਣ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇੱਕ ਸੰਘੀ ਅਪੀਲ ਦੇ ਅਦਾਲਤ ਨੇ ਵੀਰਵਾਰ ਨੂੰ ਜਿਹੜਾ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਜ਼ਿਆਦਾਤਰ ਵੱਡੇ ਟੈਰਿਫਾਂ ਨੂੰ ਅਸਥਾਈ ਤੌਰ ਤੇ ਬਹਾਲ ਕੀਤਾ। ਪਰ ਨਾਲ ਦੀ ਨਾਲ ਵੱਡੀ ਗੱਲ ਇਹ ਵੀ ਹੈ ਕਿ ਟੈਰਿਫ ਤੁਹਾਨੂੰ ਇਸ ਪੈਕੇਜ ਦੇ ਵਿੱਚ ਇਹ ਵੀ ਦੱਸਾਂਗੇ ਕਿ ਕਿਹੜੇ ਜਿਹੜੇ ਟੈਰਿਫ ਸੀ। ਤਾਂ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਡੋਨਾਲਡ ਟਰੰਪ ਦੇ ਵੱਲੋਂ ਜਿਹੜੇ ਬਹੁਤ ਸਾਰੇ ਜਿਹੜੇ ਟੈਕਸ ਲਗਾਏ ਗਏ ਸੀਗੇ, ਤਾਂ ਜਿਸ ਦੇ ਵਿੱਚ ਅਮਰੀਕਾ ਦੀ ਅਦਾਲਤ ਨੇ ਕਿ ਫੈਸਲਾ ਡੋਨਾਲਡ ਟਰੰਪ ਦੇ ਕੁਝ ਕੁ ਟੈਕਸ ਨੇ ਜਿਹੜੇ ਉਹ ਉਹਨਾਂ ਨੂੰ ਗੈਰ ਕਾਨੂੰਨੀ ਦੱਸਿਆ ਸੀ, ਉਹਨਾਂ ਨੂੰ ਕਾਨੂੰਨੀ ਤੌਰ ਤੇ ਗਲਤ ਸਾਨੇ ਦੱਸਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਵਪਾਰ ਅਦਾਲਤ ਦੇ ਵੱਲੋਂ ਟੈਕਸ ਫਿਲਹਾਲ ਰੋਕ ਲਗਾ ਦਿੱਤੀ ਗਈ ਸੀ। ਟਰੰਪ ਨੇ ਇਹ ਕਹਿ ਕੇ ਟੈਕਸ ਲਗਾਏ ਗਏ ਸੀ ਕਿ ਐਮਰਜੈਂਸੀ ਜਿਹੜੇ ਹਾਲਾਤ ਨੇ, ਪਰ ਵਪਾਰ ਅਦਾਲਤ ਨੇ ਕਿਹਾ ਸੀ ਕਿ ਅਜਿਹਾ ਕੋਈ ਵੀ ਖਤਰਾ ਨਹੀਂ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਅਗਲੀ ਜਿਹੜੀ ਪੰਜ ਜੂਨ ਨੂੰ ਅਗਲੀ ਸੁਣਵਾਈ ਹੈ ਉਸ ਦੇ ਵਿੱਚ ਕਿਸ ਤਰੀਕੇ ਦਾ ਫੈਸਲਾ ਆਉਂਦਾ। ਪਰ ਕਿਵੇਂ ਲਾਏ ਗਏ ਸਨ ਡੋਨਾਲਡ ਟਰੰਪ ਨੇ ਜਿਹੜੇ ਟੈਰਿਫ ਨੇ? ਟਰੰਪ ਨੇ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਵਿੱਚ ਕੈਨੇਡਾ, ਮੈਕਸੀਕੋ ਅਤੇ ਚੀਨ ਤੋਂ ਜਿਹੜਾ ਆਉਣ ਵਾਲੀਆਂ ਚੀਜ਼ਾਂ ਨੇ ਉਹਨਾਂ ਦੇ ਉੱਪਰ ਵੱਡੇ ਟੈਰਿਫ ਲਾਏ ਸੀ। ਚੀਨ ਅਤੇ ਹੋਰ ਦੇਸ਼ਾਂ ਨੇ ਜਿਹੜੀ ਵਾਪਸੀ ਦੇ ਵਿੱਚ ਅਮਰੀਕੀ ਚੀਜ਼ਾਂ ਦੇ ਉੱਪਰ ਟੈਕਸ ਲਾ ਦਿੱਤਾ ਸੀ, ਜਿਸ ਦੇ ਨਾਲ ਦੁਨੀਆ ਭਰ ਦਾ ਜਿਹੜਾ ਵਪਾਰ ਆ ਤਣਾਅ ਦੇ ਵਿੱਚ ਆ ਗਿਆ ਸੀ। ਮਾਰਕੀਟ ਦੀਆਂ ਚੰਗੀ ਪ੍ਰਤੀਕਿਰਿਆ ਇਸ ਦੇ ਵਿੱਚ ਜਿਹੜੀ ਦੇਖਣ ਨੂੰ ਮਿਲੀ ਅਦਾਲਤ ਦੇ ਫੈਸਲੇ ਤੋਂ, ਜਿਹੜਾ ਫੈਸਲਾ ਅਦਾਲਤ ਨੇ ਸੁਣਾਇਆ ਸੀ ਕਿ ਜਿਸ ਦੇ ਵਿੱਚ ਕਿ ਟਰੰਪ ਦੇ ਇਹਨਾਂ ਜਿਹੜਾ ਟੈਰਿਫਾਂ ਦੇ ਉੱਪਰ ਰੋਕ ਲਾਈ ਸੀ, ਜਿਸ ਦੇ ਨਾਲ ਕਿ ਸਟਾਕ ਮਾਰਕੀਟਾਂ ਜਿਹੜੀਆਂ ਉਹ ਚੜ੍ਹ ਚੁੱਕੀਆਂ ਸੀ ਤੇ ਉਸ ਤੋਂ ਬਾਅਦ ਕਿਸਾਨਾਂ ਦੇ ਜਿਹੜੇ ਪ੍ਰੋਡਕਟ ਨੇ ਉਹਨਾਂ ਦੀਆਂ ਕੀਮਤਾਂ ਵਧੀਆਂ ਸੀ, ਵਪਾਰੀ ਅਤੇ ਆਮ ਲੋਕ ਖੁਸ਼ ਹੋਣ ਲੱਗੇ ਸੀ। ਪਰ ਹੁਣ ਦੇਖਣਾ ਹੋਵੇਗਾ ਕਿ ਡੋਨਾਲਡ ਟਰੰਪ ਦੇ ਹੱਕ ਦੇ ਵਿੱਚ ਉੱਪਰਲੀ ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਜਾਂਦਾ। ਪਰ ਫਿਲਹਾਲ ਜਿਹੜਾ ਅਸਥਾਈ ਤੌਰ ਤੇ ਫੈਸਲਾ ਸੁਣਾ ਦਿੱਤਾ ਗਿਆ ਕਿ ਜਿਹੜੇ ਵੱਡੇ ਟੈਰਿਫ ਸੀਗੇ ਜਿਹੜੇ ਰਾਸ਼ਟਰੀ ਸੁਰੱਖਿਆ ਨੂੰ ਲੈ ਕੇ ਉਹਨਾਂ ਦੇ ਉੱਪਰ ਜਿਹੜੀ ਅਸਥਾਈ ਤੌਰ ਤੇ ਬਹਾਲ ਕਰ ਦਿੱਤਾ ਗਿਆ, ਰੋਕ ਹੇਠਲੀ ਅਦਾਲਤ ਦੇ ਵੱਲੋਂ ਲਗਾਈ ਗਈ ਸੀ ਉਹ ਹਟਾ ਦਿੱਤੀ ਗਈ ਹੈ।